ਗੁਰਮੁਖ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਿਚਾਰ ਹੈ ਛੋਟੀ ਜੀ ਜੋ ਮਨ ਦੇ ਵਿੱਚ ਆਈ ਕਿ ਸਿੱਖੀ ਦਾ ਕੈਸਾ ਮਿਆਰ ਹੈ ਕਿ ਮਾਲਕ ਜਦੋਂ ਉਸ ਮਨ ਨੂੰ ਆਪਣੇ ਆਪ ਦੇ ਵਿੱਚ ਅਭੇਦ ਕਰ ਲੈਂਦੇ ਨੇ ਤਾਂ ਉਹ ਕਿਵੇਂ ਇਕੱਲਾ ਹੋ ਜਾਂਦਾ ਹੈ ਤੇ ਸੰਸਾਰ ਦੀ ਭੀੜ ਤੋਂ ਵੱਖ ਹੋ ਜਾਂਦਾ ਹੈ। ਕਿਉਂਕਿ ਮਾਲਕ ਸੱਚੇ ਪਾਤਸ਼ਾਹ ਉਸ ਮਨ ਨੂੰ ਸਭ ਤੋਂ ਪਹਿਲਾਂ ਆਪਣੇ ਆਪ ਦੇ ਵਿੱਚ ਮਿਲਾਉਣ ਲਈ ਜ਼ਿੰਦਗੀ 'ਚ ਇੱਕ ਵਾਰ ਉਸ ਨੂੰ ਇਕੱਲਾ ਕਰ ਲੈਂਦੇ ਨੇ ਔਰ ਭੇਤ ਵੀ ਦਿੰਦੇ ਨੇ ਕਿ ਸਾਰਾ ਸੰਸਾਰ ਜਿਹੜਾ ਇਹ ਵਿਚਾਰਾਂ ਦਾ ਜਾਲ ਹੈ, ਤੇ ਉਹ ਇਕੱਲਾ ਮਨ ਫਿਰ ਉਸ ਭੀੜ ਨੂੰ ਮਹਿਸੂਸ ਨਹੀਂ ਕਰਦਾ, ਉਸ ਨੂੰ ਜ਼ਰੂਰਤ ਮਹਿਸੂਸ ਨਹੀਂ ਹੁੰਦੀ। ਔਰ ਸ਼ਬਦ ਦੀ ਭਗਤੀ ਕਰਕੇ ਅੰਦਰੋਂ ਨਾਮ ਨੂੰ, ਨਾਦ ਨੂੰ ਸੁਣ ਕੇ ਇੰਨਾ ਮਜ਼ਬੂਤ ਹੋ ਜਾਂਦਾ ਕਿ ਉਹ ਇਕੱਲਾ ਹੀ ਖੜ੍ਹਾ ਹੋ ਜਾਂਦਾ, ਪਰ ਜਿਹੜੀ ਭੀੜ ਦੀ ਜ਼ਰੂਰਤ ਹੈ ਉਹ ਹਮੇਸ਼ਾ ਕਮਜ਼ੋਰ ਮਨ ਨੂੰ ਪੈਂਦੀ ਹੈ। ਇਹ ਚੀਜ਼ ਉਪਜਦੀ ਹੈ ਪ੍ਰੇਮਾ ਭਗਤੀ ਤੋਂ। ਜਦੋਂ ਇਸ ਬ੍ਰਹਿਮੰਡ ਦਾ ਭੇਤ ਆ ਜਾਂਦਾ, ਖਾਲੀ ਖਲਾ ਦਾ ਭੇਤ ਆ ਜਾਂਦਾ ਕਿ ਮਾਲਕ ਕਿਵੇਂ ਕਿੱਥੇ ਬੈਠੇ ਨੇ ਤੇ ਮਨ ਕਿੱਥੋਂ ਆਇਆ ਖੇਡਣ ਵਾਸਤੇ, ਮਨ ਕਿਸ ਦਾ ਬੱਚਾ ਹੈ, ਤੇ ਇਸ ਕਰਕੇ ਫਿਰ ਉਹ ਪ੍ਰੇਮਾ ਭਗਤੀ ਦੇ ਵਿੱਚ ਪੈ ਜਾਂਦਾ। ਪ੍ਰੇਮਾ ਭਗਤੀ ਦੀ ਵਜ੍ਹਾ ਕਰਕੇ ਹੀ ਉਹ ਸੰਸਾਰ ਦੀ ਧੜੇਬੰਦੀਆਂ ਤੋਂ ਉੱਪਰ ਉੱਠ ਜਾਂਦਾ, ਕਿਉਂਕਿ ਖੇਲ ਸਮਝ ਜਾਂਦਾ ਹੈ ਕਿ ਮਨ ਬੱਚੇ ਦਾ ਖੇਲ ਇਕੱਲੇ ਦਾ ਹੀ ਹੈ ਤੇ ਲੇਖਾ ਵੀ ਇਕੱਲੇ ਦਾ ਹੀ ਹੋਣਾ ਤੇ ਮਨ ਨੇ ਨਿਕਲਣਾ ਵੀ ਇਕੱਲੇ ਨਹੀਂ ਹੁੰਦਾ ਇਸ ਸਰੀਰ ਦੇ ਵਿੱਚੋਂ, ਕਿਸੇ ਨੇ ਉੱਥੇ ਸਾਥ ਨਹੀਂ ਦੇਣਾ। ਜਿਵੇਂ ਮਹਾਰਾਜ ਫਰਮਾਨ ਕਰਦੇ ਨੇ ਨਾ, ਜਨਨ ਪਿਤਾ ਲੋਕ ਸਦਬੰਤਾ ਕੋਈ ਨਾ ਕਿਸ ਕੀ ਧਰਿਆ, ਵੀ ਉੱਥੇ ਕੋਈ ਵੀ ਕੰਮ ਨਹੀਂ ਆਉਂਦਾ। ਜੇ ਜਨਨੀ ਨਾਮ ਨਹੀਂ ਜਪਾਉਂਦੀ ਉਹਨੇ ਵੀ ਕੰਮ ਨਹੀਂ ਆਉਣਾ, ਪਿਤਾ ਨੇ ਨਹੀਂ ਆਉਣਾ, ਪੁੱਤਰ ਨੇ ਨਹੀਂ ਆਉਣਾ, ਰਿਸ਼ਤੇਦਾਰਾਂ ਨੇ ਨਹੀਂ ਆਉਣਾ, ਦੋਸਤਾਂ ਮਿੱਤਰਾਂ ਨੇ ਨਹੀਂ ਆਉਣਾ। ਉੱਥੇ ਸਿਰਫ ਸ਼ਬਦ ਹੀ, ਨਾਮ ਹੀ ਪਾਰ ਕਰਾਉਂਦਾ, ਉੱਥੇ ਦੂਜਾ ਤੀਜਾ ਹੋਰ ਕੋਈ ਹੈ ਹੀ ਨਹੀਂ, ਕਿਉਂਕਿ ਧਿਆਨ ਜਿਹੜਾ ਸਹਿ ਸੁਭਾਏ ਸ਼ਬਦ ਵਿੱਚ ਲੱਗ ਜਾਂਦਾ ਹੈ। ਸਭ ਤੋਂ ਪਹਿਲਾਂ ਫਿਰ ਆਪਾਂ ਨੂੰ ਆਪਣੇ ਆਪ, ਆਪਣੇ ਸਰੀਰ ਨੂੰ ਹੀ ਭੁੱਲਣਾ ਪੈਂਦਾ। ਕਹਿੰਦੇ ਰਾਮ ਰਤਨ ਤੋਂ ਪਾਈਐ ਪਹਿਲਾਂ ਤਜੈ ਸਰੀਰ, ਸਰੀਰ ਤੋਂ ਉੱਪਰ ਉੱਠਣਾ ਪੈਂਦਾ ਸਿਮਰਨ ਕਰਕੇ, ਨਾਮ ਅਭਿਆਸ ਕਰਕੇ। ਇਸ ਕਰਕੇ ਫਿਰ ਸਾਰੇ ਆਕਾਰਾਂ ਤੋਂ ਧਿਆਨ ਆਪਣੇ ਆਪ ਹਟ ਜਾਂਦਾ, ਦ੍ਰਿਸ਼ਟੀ ਆਪੇ ਹੀ ਖਾਲੀ ਖਲਾ 'ਚ ਟਿਕਣੀ ਸ਼ੁਰੂ ਹੋ ਜਾਂਦੀ ਹੈ ਜਦੋਂ ਆਪਾਂ ਨਾਮ ਅਭਿਆਸ ਕਰਦੇ ਹਾਂ, ਸ਼ਬਦ ਨੂੰ ਸੁਣਦੇ ਹਾਂ। ਇਸ ਕਰਕੇ ਇਸ ਭਗਤੀ ਨੂੰ ਕਰਨ ਲਈ ਪ੍ਰੇਮ ਤੇ ਭਰੋਸੇ ਦੀ ਪੌੜੀ ਚੜ੍ਹਦੇ ਜਾਣਾ ਆਪਾਂ। ਇਹਦੇ ਵਿੱਚ ਪ੍ਰੇਮ ਮਾਲਕ ਨਾਲ ਤੇ ਭਰੋਸਾ ਹੋਣਾ ਬੜਾ ਜ਼ਰੂਰੀ ਹੈ, ਤੇ ਮਾਲਕ ਦੀ ਰਜ਼ਾ ਬਹੁਤ ਜ਼ਰੂਰੀ ਹੈ, ਸਹਿਜ ਰੱਖਣੀ ਬਹੁਤ ਜ਼ਰੂਰੀ ਹੈ।
ਤੇ ਨੀਵਾਂਪਨ ਇਸ ਦੀ ਅਸਲ ਪਛਾਣ ਹੁੰਦੀ ਹੈ। ਇਸ ਕਰਕੇ ਨਿਉ ਕੇ ਚੱਲਦੇ ਹੋਏ ਜਦੋਂ ਆਪਾਂ ਸਿਮਰਨ ਕਰਦੇ ਹੋਏ ਨਾਮ ਜਪਾਂਗੇ ਤਾਂ ਮਾਲਕ ਸੱਚੇ ਪਾਤਸ਼ਾਹ ਆਪਾਂ ਨੂੰ ਵਡਿਆਈਆਂ ਬਖਸ਼ਣਗੇ ਆਪਣੇ ਦਰ ਘਰ ਦੀਆਂ। ਸੋ ਇੰਨੇ ਕੁ ਵਚਨ ਕਰਦੇ ਹੋਏ ਅੱਖਰ ਵੱਧ ਘੱਟ ਹੋ ਜਾਂਦਾ, ਆਪ ਜੀ ਸੰਗਤ ਤੇ ਗੁਰੂ ਸਾਹਿਬਾਨ ਬਖਸ਼ਣ ਯੋਗ ਬਖਸ਼ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।